ਆ ਭਾਜੀ, ਇੱਕ ਨਾ ਕੋਟੀ ਵਿਖਾ ਦਿਓ, 4 ਸਾਲ ਦਾ ਮੁੰਡਾ ਵਾ ਤੇ ਪਰ ਕੋਟੀ ਤੁਸੀਂ ਵਿਖਾਇਓ, ਮੁੰਡਾ 4 ਸਾਲ ਦਾ ਵਾ, ਤੁਸੀਂ ਐਂ ਕਰੋ, ਕੋਟੀ ਵਿਖਾ ਦਿਓ 10 ਸਾਲ ਦੇ ਮੁੰਡੇ ਦੀ।
10 ਸਾਲ ਦੇ ਮੁੰਡੇ ਦੀ?
ਲੈ, ਵੱਡੀ ਲਾਉਂਗੀ ਕੋਟੀ, ਮਾਸਾ 2 ਸਾਲ ਕੱਢੇ ਤੇ ਸਹੀ। ਅੱਜ ਪਾਈ ਤੇ ਕੱਲ ਛੋਟੀ ਹੋ ਜੇ, ਉਹਦਾ ਕੀ ਕੰਮ ਆ?
ਇੰਨੀ ਵੱਡੀ ਕੋਟੀ?
ਹਾਂਜੀ, ਵਿਖਾਓ, ਵਿਖਾਓ ਤੁਸੀਂ।
ਭੈਣ ਜੀ, 10 ਸਾਲ ਦੇ ਮੁੰਡੇ ਦੀ ਕੋਟੀ।
ਹਾਂ, ਇਹ ਮੇਰੇ ਮੁੰਡੇ ਨੂੰ, 4 ਸਾਲ ਵਾਲੇ ਨੂੰ ਨਾ ਬਿਲਕੁਲ ਵਧੀਆ ਆਊਗੀ।
ਇਹ 4 ਸਾਲ ਵਾਲੇ ਮੁੰਡੇ ਦੀ ਕੋਟੀ ਹੈ?
ਹਾਂਜੀ, ਭਾਵੇਂ ਨਿੱਕੀ ਹੋਵੇ ਉਹਨੂੰ ਮਾਸਾ।
ਇਹ ਵੀ ਨਿੱਕੀ ਹੋਏਗੀ।
ਹਾਂ, ਇਹ ਸਹੀ ਹੈ। ਹੁਣ 4 ਸਾਲ ਕੱਢੇ ਕੋਟੀ ਤੇ ਫੇਰ ਹੀ ਫਾਇਦਾ। ਪਰ ਭਾਜੀ, ਆ ਨਾ ਕੋਟੀ ਗਰਮ ਨਹੀਂ, ਪਤਲੀ ਲੱਗਣ ਦੀ, ਪਤਲੀ।
ਭੈਣ ਜੀ, ਇਸ ਤੋਂ ਮੋਟੀ ਤੇ ਫਿਰ ਰਜਾਈ ਆਂਦੀ ਵੇ।
ਕੱਲੀ ਕੋਟੀ ਚਾਹੀਦੀ ਹੈ। ਰੇਟ ਕੀ ਭਾਜੀ ਇਹਦਾ?
850 ਦੀ।
ਕਿੰਨੇ ਦੀ?
850 ਦੀ।
ਇੰਨੀ ਮਹਿੰਗੀ ਕੋਟੀ! ਲੈ ਭਾਜੀ, ਇਹਨੂੰ ਕੀ ਲੱਗਾ ਵਾ? ਇਹਨੂੰ ਕੀ ਲੱਗਾ ਇੰਨਾ ਮਹਿੰਗਾ, ਦੱਸ? ਸਹੀ ਸਹੀ ਲਾਓ।
ਪਿਓਰ ਦੀ ਕੋਟੀ, ਇੰਨੀ ਗਰਮ ਕੋਟੀ ਹੈ, 850 ਦੀ ਸਿਰਫ।
ਉਹ ਤੁਸੀਂ ਮੈਨੂੰ ਪਿਓਰ ਦੀ ਨਾ ਦੇ ਕੇ ਕੋਈ ਮਿਕਸ ਦੀ ਦੇ ਦਿਓ, ਪਰ ਰੇਟ ਸਹੀ ਲਾਓ, ਮੈਨੂੰ ਨਹੀਂ ਪਤਾ।
ਭੈਣ ਜੀ, ਇਸ ਤੋਂ ਘੱਟ ਰੇਟ ਦੀ ਕੋਟੀ 10 ਸਾਲ ਦੇ ਬੱਚੇ ਦੀ?
ਨਹੀਂ ਸਹੀ ਰੇਟ ਲਾਉਣਾ ਫਿਰ?
ਭੈਣ ਜੀ, ਆਹੀ ਰੇਟ ਹੈਗਾ, ਬਿਲਕੁਲ ਜਾਇਜ਼ ਰੇਟ ਹੈ।
ਵੇਖ ਲਓ ਜੇ ਸਹੀ ਸਹੀ ਰੇਟ ਲਾਉਣਾ, ਨਹੀਂ ਤੇ ਫਿਰ ਮੈਂ ਚੱਲੀ।